ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ, ਮੈਂ JASSI MANN. ਕਹਿੰਦੇ ਆ ਹਰ ਕਿਸੇ ਨੂੰ ਇੱਕ ਕਦਮ ਚੱਕਣ ਤੋਂ ਬਾਅਦ ਅਗਲੇ ਕਦਮ ਦੀ ਚਿੰਤਾ ਪੈ ਜਾਂਦੀ ਆ ਕਿ ਫਿਰ ਕੀ, ਅੱਗੇ ਕੀ, ਹੁਣ ਕੀ, ਕੀ ਕਰਾਂਗੇ। ਇਨਸਾਨ ਨੂੰ ਬਿਜ਼ੀ ਰਹਿਣਾ ਜ਼ਰੂਰੀ ਹੈ ਕਿਉਂਕਿ ਦਿਮਾਗ ਨੂੰ ਸ਼ਾਂਤ ਰੱਖਣਾ ਬਹੁਤ ਜ਼ਰੂਰੀ ਹੈ। ਕੁਝ ਨਾ ਕੁਝ ਚਾਹੀਦਾ ਹੈ ਜੀ ਦਿਮਾਗ ਨੂੰ, ਕੁਝ ਨਾ ਕੁਝ ਚਾਹੀਦਾ ਹੈ ਸਰੀਰ ਨੂੰ। ਸਿਆਣੇ ਕਹਿੰਦੇ ਆ ਵਿਹਲਾ ਮਨ ਸ਼ੈਤਾਨ ਦਾ ਘਰ, ਸਹੀ ਤਾਂ ਕਹਿੰਦੇ ਆ। ਸ਼ੈਤਾਨ ਦਾ ਘਰ ਮਤਲਬ ਅਗਰ ਬਿਜ਼ੀ ਨਾ ਕੀਤਾ ਜਾਵੇ। ਬਹੁਤ ਹੀ ਸਮਝਦਾਰੀ ਹੈ ਦੁਨੀਆਦਾਰੀ ਦੇ ਵਿੱਚ, ਖਾਸ ਤੌਰ ਤੇ ਸਾਡੇ ਮਾਤਾ ਪਿਤਾ ਨੂੰ ਤੇ ਸਾਡੇ ਬਜ਼ੁਰਗਾਂ ਨੂੰ। ਬੱਚਾ ਥੋੜ੍ਹਾ ਜਿਹਾ ਵੱਡਾ ਹੁੰਦਾ, ਛੇਤੀ ਇਹਨੂੰ ਕੰਮ ਤੇ ਲਾ ਦਿਓ, ਹੋਰ ਥੋੜ੍ਹਾ ਜਿਹਾ ਵੱਡਾ ਲੈ ਛੇਤੀ ਇਹਦਾ ਵਿਆਹ ਕਰ ਦਿਓ, ਮਤਲਬ ਬੰਨ੍ਹ ਦਿਓ, ਉੱਡਣ ਨਾ ਦਿਓ। ਅਸਲ ਦੇ ਵਿੱਚ ਕੀ ਹੈ ਕਿ ਤੁਹਾ- ਤੁਹਾਨੂੰ ਲੱਗਦਾ ਜਾਂ ਦੇਖਿਆ ਜਾਵੇ ਤਾਂ ਕੀ ਇਹ ਇੱਕ ਕਿਸਮ ਦੀ ਇੱਕ ਆਪਾਂ ਕਹਿ ਦਿੰਦੇ ਹਾਂ ਇੱਕ ਰੂਟੀਨ ਹੀ ਆ, ਹਨਾ, ਕਿ ਇਹੋ ਜਿਹੇ ਉਲਝੇ ਕਿ ਪਤਾ ਹੀ ਨਹੀਂ ਚੱਲਿਆ ਵਕਤ ਤੇ ਜ਼ਿੰਦਗੀ ਕਿਵੇਂ ਲੰਘ ਗਈ। ਉਲਝੇ ਕਿਹਦੇ 'ਚ, ਕਿਹਦੇ 'ਚ? ਆਪਣੇ ਆਪ 'ਚ, ਆਪਣੀ ਜ਼ਿੰਦਗੀ 'ਚ, ਆਪਣੇ ਬੱਚਿਆਂ 'ਚ, ਆਪਣੇ ਪਰਿਵਾਰ 'ਚ। ਕਿਉਂ ਉਲਝਣਾ ਸੀ, ਕੀ ਜ਼ਰੂਰਤ ਸੀ, ਕਿਉਂ? ਕਿਉਂਕਿ ਕਹਿੰਦੇ ਫਰਜ਼ ਸੀ। ਤੇ ਫਰਜ਼ ਕਿਹਨੇ ਬਣਾਏ ਆ? ਅਸੀਂ ਹੀ ਤੇ ਬਣਾਏ ਆ। ਅਸੀਂ ਹੀ ਇੱਕ ਸਾਰੀ ਦੁਨੀਆਦਾਰੀ ਦੇ ਵਿੱਚ ਕਾਨੂੰਨ ਬਣਾਏ ਆ। ਇਨਸਾਨ ਨੇ ਆਪਣੇ ਆਪ ਨੂੰ ਸੇਵ ਕਰਨ ਦੇ ਲਈ ਬਹੁਤ ਕੁਝ ਬਣਾ ਲਿਆ, ਬਹੁਤ ਕੁਝ। ਬਸ ਜਿੱਥੇ ਲੱਗਿਆ ਨਾ ਕਿ ਥੋੜ੍ਹੀ ਜਿਹੀ ਮੋਰੀ ਰਹਿ ਗਈ, ਉੱਥੇ ਹੀ ਕਿਸੇ ਨਾ ਕਿਸੇ ਨੂੰ ਬੰਨ੍ਹ ਦਿਓ ਜੀ ਇਹਨੂੰ, ਬਸ ਹੁਣ ਇੱਧਰਲੇ ਪਾਸੇ ਲਾ ਦਿਓ ਤੇ ਇਹਨੂੰ ਹੁਣ ਇੱਧਰਲੇ ਪਾਸੇ ਲਾ ਦਿਓ। ਡਰ ਇਨਸਾਨ ਦੇ ਮਨ ਵਿੱਚ ਉਸ ਚੀਜ਼ ਨੂੰ ਭਟਕਾਉਣ। ਲੈ ਕੋਈ ਹੁਣ ਦੇਖਿਓ, ਤੁਸੀਂ ਸੁਣਿਆ ਹੋਣਾ ਏ ਕਿ ਕੋਈ ਕਿਸੇ ਦੀ ਸੰਗਤ ਖਰਾਬ ਹੋ ਗਈ, ਇਹਦਾ ਨਾ ਵਿਆਹ ਕਰ ਦਿਓ, ਇਹਦੀ ਸੰਗਤ ਸ- ਠੀਕ ਹੋ ਜਾਏਗੀ, ਆਪੇ ਉਲਝਿਆ ਰਹੇਗਾ ਟੱਬਰ ਦੇ ਵਿੱਚ, ਆਪੇ ਵਿਆਹ ਕਰ ਦਿਓ, ਮਤਲਬ ਕਿ ਇੱਕ ਹੋਰ ਵਿਚਾਰੀ ਨੂੰ ਉਹ ਕਰ ਦਿਓ ਕਿ ਤੂੰ ਭੁਗਤ ਹੁਣ ਇਹਦੇ ਸੁਭਾਅ ਦੀ, ਜੋ ਜੋ ਇਹਦੇ ਸੁਭਾਅ ਏ, ਜੋ ਉਹ ਗਲਤ ਸੰਗਤ 'ਚ ਪੈ ਗਿਆ, ਉਹਦੇ ਲਈ ਤੁਸੀਂ ਭੁਗਤੋ। ਹੁਣ ਤੁਸੀਂ ਤਾਂ ਭੁਗਤ ਰਹੇ ਹੋ, ਇੱਕ ਹੋਰ ਜਣੀ ਆ ਕੇ ਭੁਗਤੇ ਜਾਂ ਜਣਾ ਭੁਗਤੇ, ਸਮਝ ਗਏ ਨਾ ਤੁਸੀਂ? ਮਤਲਬ ਅਸੀਂ ਬੜੇ ਆਪਣੇ ਆਪ ਨੂੰ ਸੇਫ ਸਾਈਡ ਰੱਖ ਕੇ ਚੱਲਦੇ ਹਾਂ। ਤੁਸੀਂ ਹੁਣ ਦੇਖੋ ਜਰਾ ਦਿਮਾਗ ਇਨਸਾਨ ਦਾ, ਤੁਸੀਂ ਦੇਖੋ ਜਰਾ ਸੋਚ ਇਨਸਾਨ ਦੀ, ਕਿਸੇ ਨਾ ਕਿਸੇ ਨੂੰ ਬਲੀ ਦਾ ਬੱਕਰਾ ਹਰ ਟਾਈਮ ਤੇ ਬਣਾ ਕੇ ਰੱਖਦਾ। ਸਹੀ ਤਾਂ ਹੈ, ਬਣਾ ਕੇ ਹੀ ਰੱਖਦਾ। ਕਿਉਂ? ਕਿਉਂਕਿ ਜੀ ਵਿਹਲਾ ਮਨ ਸ਼ੈਤਾਨ ਦਾ ਘਰ, ਵਿਹਲਾ ਸਰੀਰ ਸ਼ੈਤਾਨ ਦਾ ਘਰ। ਕਿਉਂ ਹੋਏਗਾ ਸ਼ੈਤਾਨ ਦਾ ਘਰ, ਦੱਸੋ ਤੁਸੀਂ? ਕਿਉਂਕਿ ਅਸੀਂ ਸਾਡਾ ਦਿਮਾਗ ਸੋਚਣਾ ਸ਼ੁਰੂ ਕਰ ਦੇਗਾ, ਕਿਉਂਕਿ ਅਸੀਂ ਉਸ ਤੋਂ ਬਿਹਤਰ ਜ਼ਿੰਦਗੀ ਦੀ ਭਾਲ ਸ਼ੁਰੂ ਕਰ ਸਕਦੇ ਹਾਂ, ਕਿਉਂਕਿ ਅਸੀਂ ਉਸ ਤੋਂ ਬਿਹਤਰ ਜ਼ਿੰਦਗੀ ਜਿਉ ਸਕਦੇ ਹਾਂ। ਇੱਕ ਨਾ ਕੋਈ ਨੌਕਰੀ ਕਰਦਾ ਹੈ, ਮੰਨ ਲਓ ਕੋਈ ਨੌਕਰੀ ਕਰ ਰਿਹਾ, ਜੌਬ ਕਰ ਰਿਹਾ, ਉਸਨੂੰ ਨਾ ਉਹ ਜੌਬ ਕਈ ਵਾਰੀ ਮਜਬੂਰੀ ਵਿੱਚ ਕਰਨੀ ਪੈ ਰਹੀ ਹੈ। ਉਸਨੂੰ ਪੁੱਛਿਆ, ਭਾਈ ਕੀ ਗੱਲ ਹੈ, ਛੱਡ ਦੇ। ਕੀ ਕਰਾਂਗਾ?
ਕੀ ਕਰਾਂਗਾ ਛੱਡ ਕੇ? ਕਿਉਂ? ਹੋਰ ਮਿਲ ਜਾਏਗੀ, ਬੜੀਆਂ ਆਪਸ਼ਨ ਨੇ। ਕੁਦਰਤ ਨੇ ਜਿਹਨੇ ਪੈਦਾ ਕੀਤਾ, ਉਹਨੇ ਕੁਝ ਤੇ ਸੋਚਿਆ ਹੀ ਹੋਏਗਾ, ਮੇਰੇ ਬਾਰੇ ਤੇ ਸੋਚਿਆ ਹੋਏਗਾ, ਜਿਹੜੇ ਮੇਰੇ ਨਾਲ ਜੁੜੇ ਆ ਉਹਨਾਂ ਬਾਰੇ ਕੀ ਸੋਚਿਆ ਹੋਏਗਾ? ਕਹਿੰਦੇ ਕੀ ਉਹਨਾਂ ਬਾਰੇ ਵੀ ਓਨਾ ਹੀ ਸੋਚਿਆ ਹੋਏਗਾ ਜਿੰਨਾ ਤੇਰੇ ਬਾਰੇ ਸੋਚਿਆ ਹੋਏਗਾ, ਕਿਉਂਕਿ ਪਰਮਾਤਮਾ ਤੇ ਸਭ ਦੇ ਲਈ ਬਰਾਬਰ ਸੋਚਦਾ ਹੈ। ਕਹਿੰਦਾ ਨਹੀਂ, ਉਹਨੇ ਤੇ ਸਿਰਫ ਮੇਰੇ ਬਾਰੇ ਹੀ ਸੋਚਿਆ ਏ, ਭਾਈ ਤੂੰ ਕੰਮ ਕਰਨਾ ਏ ਤੇ ਮੈਂ ਤਾਂ ਖਾਣਾ ਏ, ਜਾ ਜਿੱਥੋਂ ਮਰਜ਼ੀ ਲਿਆ ਤੇ ਕੰਮ ਕਰ। ਆਹ ਕਿੱਧਰ ਦੀ ਗੱਲ ਹੋਈ? ਆਹ ਕਿੱਧਰ ਦੀ ਗੱਲ ਹੋਈ? ਕੁਦਰਤ ਨੇ ਤੇ ਸਭ ਦੇ ਲੌਜਿਕ ਦੇਖੋ ਤੁਸੀਂ ਇਹ ਗੱਲ ਚੀਜ਼ ਦਾ ਕੀ ਹੈ ਕਿ ਕੁਦਰਤ ਨੇ ਸਭ ਨੂੰ ਪੈਦਾ ਕੀਤਾ ਹੈ, ਸਭ ਦੇ ਲਈ ਅੱਛਾ, ਅੱਛਾ ਕੀ ਸਭ ਦੇ ਲਈ ਬਲੈਸਡ ਹੀ ਹੈ। ਪਰਮਾਤਮਾ ਤੇ ਕਦੇ ਕਿਸੇ ਦਾ ਬੁਰਾ ਕਰਦਾ ਹੀ ਨਹੀਂ ਹੈ। ਪਰ ਜਿਹੜਾ ਅਸੀਂ ਉਹਦੇ ਗਲ ਵਿੱਚ ਹਾਰ ਪਾਤਾ ਨਾ ਕਿ ਤੈਨੂੰ ਬਾਊ ਇਹ ਕਰਨਾ ਹੀ ਪੈਣਾ, ਕਿਉਂਕਿ ਦੋ ਚੀਜ਼ਾਂ ਤੇਰੇ ਨਾਲ ਹੋਰ ਬੰਨੀਆਂ ਹੋਈਆਂ ਨੇ, ਇਹ ਸਮਾਜ ਨੇ ਬੰਨੀਆਂ ਨੇ, ਇਹ ਉਸਨੂੰ ਕੁਦਰਤ ਪਰਮਾਤਮਾ ਨੇ ਨਹੀਂ ਬੰਨੀਆਂ। ਤੇ ਉਹ ਇਸੇ ਬੰਨਣ ਦੇ ਵਿੱਚ ਸਾਰੀ ਉਮਰ ਖੁੱਲ੍ਹ ਕੇ ਸਾਹ ਵੀ ਨਹੀਂ ਲੈ ਪਾਉਂਦਾ। ਤੇ ਫਿਰ ਫਿਰ ਅਸੀਂ ਕਹਿੰਦੇ ਹਾਂ ਇੱਦਾਂ ਹੀ ਚਲੇਗੀ ਜ਼ਿੰਦਗੀ ਜੀ, ਇੱਦਾਂ ਹੀ ਲੰਘ ਗਿਆ ਜੀ ਟਾਈਮ, ਆਪਣੇ ਲਈ ਵਕਤ ਨਹੀਂ ਮਿਲਿਆ। ਜਦੋਂ ਵਕਤ ਮਿਲਿਆ ਉਦੋਂ ਆਪਣੇ ਨਹੀਂ ਮਿਲੇ, ਤੇ ਜਦੋਂ ਆਪਣੇ ਮਿਲੇ ਉਦੋਂ ਪੈਸਾ ਨਹੀਂ ਸੀ ਉਹਨਾਂ ਨੂੰ ਖੁਸ਼ ਕਰਨ ਦੀ, ਤੇ ਜਦੋਂ ਪੈਸਾ ਸੀ ਤੇ ਉਦੋਂ ਫਿਰ ਅਸੀਂ ਕਿਸੇ ਨੂੰ ਟੱਚ ਨਹੀਂ ਸਮਝਿਆ। ਮਤਲਬ ਵਕਤ ਵਕਤ ਤੇ ਅਸੀਂ ਗਿਰਗਟ ਵਾਂਗੂ ਬਦਲਦੇ ਰਹੇ, ਦੁਨੀਆਂਦਾਰੀ ਨੂੰ ਪਰਲਾਉਂਦੇ ਰਹੇ, ਪਰਿਵਾਰ ਲਈ ਆਪਣਿਆਂ ਲਈ ਕੁਝ ਨਾ ਕੁਝ ਕਰਦੇ ਰਹੇ। ਕਰਨਾ ਚਾਹੀਦਾ, ਜ਼ਰੂਰੀ ਕਰਨਾ ਚਾਹੀਦਾ, ਪਰ ਇਹ ਜ਼ਰੂਰ ਸੋਚਣਾ ਚਾਹੀਦਾ ਕਿਉਂ ਬਈ, ਕਿਉਂ? ਜੇ ਮੈਨੂੰ ਕੁਦਰਤ ਨੇ ਬੈਲ ਬਣਾਇਆ ਤਾਂ ਮੈਂ ਬੈਲ ਬਣਨਾ, ਜੇ ਮੈਨੂੰ ਕੁਦਰਤ ਨੇ ਇਨਸਾਨ ਬਣਾਇਆ ਤਾਂ ਮੈਂ ਇਨਸਾਨ ਬਣ ਕੇ ਹੀ ਰਹਿਣਾ। ਮੇਰੇ ਫਰਜ਼ ਨੇ ਜੋ ਜੋ ਫਰਜ਼ ਨੇ ਮੇਰੇ, ਜੋ ਕੁਦਰਤ ਕੁਦਰਤ ਨੇ ਦਿੱਤੇ ਆ, ਉਹ ਤੇ ਚਲੋ ਮੈਂ ਪੂਰੇ ਕਰਨੇ ਆ। ਮੇਰੇ ਮਾਤਾ ਪਿਤਾ ਦਿੱਤੇ ਆ, ਉਹਨਾਂ ਨੂੰ ਕੋਈ ਪ੍ਰੋਬਲਮ ਹੈ, ਸਮੱਸਿਆ ਹੈ, ਉਸ ਦਾ ਹੱਲ ਪਰਿਵਾਰ ਅਨੁਸਾਰ ਕਰਨਾ ਮੇਰਾ ਫਰਜ਼ ਬਣਦਾ ਹੈ। ਪਰ ਜੇ ਅਸੀਂ ਕਹੀਏ ਕਿ ਅਸੀਂ ਉਸ ਤੋਂ ਵੀ ਉੱਤੇ ਆ, ਜੇ ਉਹਨੇ ਜੋ ਸੋਚਿਆ ਹੋਣਾ ਤੇ ਉਹੀ ਆ, ਤੇ ਇਸ ਕਰਕੇ ਜੋ ਮਨ ਕਰਦਾ ਹੁੰਦਾ ਨਾ ਕਰਨੀ, ਹਮੇਸ਼ਾ ਮਨ ਤੇ ਦਿਮਾਗ ਨੂੰ ਬੈਲੈਂਸ ਰੱਖ ਕੇ ਵਕਤ ਅਨੁਸਾਰ ਹਰ ਚੀਜ਼ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮਨ ਮਾਰ ਕੇ ਜਿਊਣ ਨਾਲੋਂ ਚੰਗਾ, ਸਿਆਣੇ ਕਹਿੰਦੇ ਆ ਕਿ ਐਦੋਂ ਭੈੜੀ ਜ਼ਿੰਦਗੀ ਤੇ ਹੋ ਹੀ ਨਹੀਂ ਸਕਦੀ, ਜਿੱਥੇ ਮਨ ਵੀ ਨਾ ਹੋਵੇ, ਜਿੱਥੇ ਦਿਮਾਗ ਵੀ ਨਾ ਚੱਲਦਾ ਹੋਵੇ, ਜਿੱਥੇ ਤੁਹਾਡੇ ਬਿਲਕੁਲ ਨਾ ਚੱਲਦੀ, ਬਸ ਇੱਕ ਸਿਰ ਝੁਕਾ ਕੇ ਤੁਸੀਂ ਇੱਕ ਉਹੀ ਗੱਲ ਆਪਾਂ ਜਿਵੇਂ ਪਰਸੋਂ ਕੀਤੀ ਸੀ ਕਿ ਪਿੰਜਰਾ ਭਾਵੇਂ ਸੋਨੇ ਦਾ ਵੀ ਹੋਵੇ ਤੇ ਪਿੰਜਰਾ ਤੇ ਪਿੰਜਰਾ ਹੀ ਹੈ। ਤੇ ਮਹੀਨੇ ਬਾਅਦ ਤੁਹਾਡੀ ਤਲੀ ਤੇ ਜੋ ਰੱਖਿਆ ਜਾਂਦਾ ਏ, ਸਿਰਫ ਉਸ ਦੇ ਨਾਲ ਤੁਸੀਂ ਤੁਹਾਡਾ ਪੇਟ ਹੀ ਭਰ ਰਿਹਾ, ਤੁਹਾਡਾ ਮਨ ਨਹੀਂ ਖੁਸ਼, ਤੁਹਾਡਾ ਦਿਮਾਗ ਨਹੀਂ ਖੁਸ਼, ਤੁਹਾਡਾ ਸਰੀਰ ਤੁਹਾਡਾ ਸਾਥ ਨਹੀਂ ਦੇ ਰਿਹਾ, ਤੇ ਫਿਰ ਉਹ ਕਾਹਦੀਆਂ ਕਮਾਈਆਂ, ਫਿਰ ਉਹ ਕਾਹਦਾ ਪੈਸਾ?
ਉਹ ਕਰੋ ਜਿਸ ਵਿੱਚ ਇੰਟਰਸਟ ਹੋਵੇ, ਜਿਸ ਵਿੱਚ ਖੁਸ਼ੀ ਮਿਲਦੀ ਹੋਵੇ। ਦੋ ਦਿਨ ਅਗਰ ਅੱਛਾ ਇੱਕ ਗੱਲ ਹੋਰ, ਉਹ ਕਹਿੰਦੇ ਆ ਨਾ ਬੁੱਲਿਆ ਮਨ ਦਾ ਕੀ ਸਮਝਾਉਣਾ, ਇੱਧਰੋਂ ਪੁੱਟਣਾ ਇੱਧਰੋਂ ਲਾਉਣਾ। ਅਸੀਂ ਨਾ ਉਹ ਕਹਿੰਦੇ ਆ ਜੇ ਜੇ ਮੈਂ ਨਾ ਜੰਮਦੀ ਵੇ ਤੂੰ ਕਿਹਦੇ ਨਾਲ ਵਿਆਹਿਆ ਜਾਂਦੋ, ਇੱਕ ਤੁਸੀਂ ਸੁਣੀ ਹੋਣੀ ਹੈ, ਹੈ ਨਾ, ਜੇ ਨਿਰੰਜਣਾ ਮੈਂ ਨਾ ਜੰਮਦੀ ਵੇ, ਹੈ ਨਾ। ਤਾਂ ਇਹਦਾ ਮਤਲਬ ਇਹ ਨਹੀਂ ਗਾ ਕਿ ਇਸੇ ਤਰ੍ਹਾਂ ਹੀ ਆ, ਉਹ ਤਾਂ ਕੁਦਰਤ ਨੇ ਜਿਹਨੂੰ ਜੋ ਜਿਹਦੇ ਲਈ ਸੋਚਿਆ ਉਹਨੇ ਹੀਲਾ ਵਸੀਲਾ ਕੋਈ ਨਾ ਕੋਈ ਬਣਾ ਦੇਣਾ। ਜੇ ਤੁਸੀਂ ਅੱਜ ਆਪਣੇ ਲਈ ਰਿਸਕ ਲੈ ਰਹੇ ਹੋ ਤਾਂ ਕੁਦਰਤ ਤੁਹਾਡੇ ਲਈ ਡਬਲ ਰਿਸਕ ਲੈ ਸਕਦੀ ਆ, ਮਤਲਬ ਉਹ ਤੁਹਾਡੇ ਲਈ ਦੋ ਦਰਵਾਜ਼ੇ ਖੋਲ੍ਹ ਸਕਦੀ ਆ। ਸੱਚ ਜਾਣੋ, ਜਗ੍ਹਾ ਖਾਲੀ ਹੋਏਗੀ ਤਾਂ ਭਰੇਗੀ ਨਾ, ਜੇ ਜਗ੍ਹਾ ਖਾਲੀ ਨਹੀਂ ਹੋਏਗੀ ਤਾਂ ਭਰੇਗੀ ਕਿਵੇਂ? ਜੋ ਜਾਂਦਾ ਜਿੱਦਾਂ ਹੁੰਦਾ, ਜਿਸ ਤਰ੍ਹਾਂ ਕੁਦਰਤ ਕਰਦੀ ਆ, ਉਹਦਾ ਭਾਣਾ ਮੰਨ ਕੇ, ਮਤਲਬ ਠੀਕ ਹੈ ਬਈ, ਓਕੇ, ਮੈਂ ਥੋੜ੍ਹਾ ਕਿਸੇ ਨੂੰ ਭੇਜ ਰਿਹਾ, ਮੈਂ ਥੋੜ੍ਹਾ ਕਿਸੇ ਲਈ ਕੁਛ ਕਰ ਰਿਹਾ। ਅਸੀਂ ਨਹੀਂ ਸੀ ਉਦੋਂ ਵੀ ਇਹ ਦੁਨੀਆ ਇੱਦਾਂ ਹੀ ਚੱਲਦੀ ਸੀ, ਅਸੀਂ ਨਹੀਂ ਹੋਵਾਂਗੇ ਉਦੋਂ ਵੀ ਇੱਦਾਂ ਚੱਲਣੀ ਆ, ਜਦੋਂ ਸਾਡੇ ਹੋਣ ਤੇ ਵੀ ਇੱਦਾਂ ਹੀ ਚੱਲਣੀ ਆ। ਸਭ ਮਜਬੂਰੀਆਂ ਪਰੇਸ਼ਾਨੀਆਂ ਪਹਿਲਾਂ ਵੀ ਸੀ, ਹੁਣ ਵੀ ਨੇ ਤੇ ਬਾਅਦ 'ਚ ਵੀ ਰਹਿਣੀਆਂ। ਐਵੇਂ ਹੀ ਕਲਪ ਕਲਪ ਕੇ ਆਪਣਾ ਦਿਮਾਗ, ਮਨ ਤੇ ਆਪਣਾ ਸਮਾਂ ਖਰਾਬ ਨਹੀਂ ਕਰਨਾ ਚਾਹੀਦਾ, ਸਿੱਧੀ ਗੱਲ ਹੈ। ਬਾਕੀ ਤੁਸੀਂ ਬੜੇ ਸਮਝਦਾਰ ਹੋ, ਠੀਕ ਹੈ। ਤੇ ਚਲੋ ਅੱਜ ਦੇ ਦਿਨ ਦੀ ਗੱਲ ਕਰਦੇ ਹਾਂ ਆਪਾਂ। ਅੱਜ ਪੰਦਰਾਂ ਦਸੰਬਰ ਵੀਹ ਸੌ ਚੌਵੀ ਦਿਨ ਦੀ ਗੱਲ ਕੀਤੀ ਜਾਵੇ ਤਾਂ ਐਤਵਾਰ ਦਾ ਦਿਨ, ਅੱਜ ਪੂਰਨਮਾਸ਼ੀ ਹੈ ਨਾ, ਮਾਘ ਦੇ ਮਹੀਨੇ ਦੀ ਪੂਰਨਮਾਸ਼ੀ ਦਾ ਪੱਖ, ਮਰਗਾ ਨਕਸ਼ਤਰ, ਦੁਪਹਿਰ ਨੂੰ ਦੋ ਵੱਜ ਕੇ ਬੱਤੀ ਮਿੰਟ ਤੱਕ ਪੂਰਨਮਾਸ਼ੀ ਦਾ ਪੱਖ ਰਹੇਗਾ, ਸ਼ੁਭ ਯੋਗ ਰਹੇਗਾ, ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਬਣਿਆ ਰਹੇਗਾ, ਚੰਦਰਮਾ ਮੰਗਲ ਦੇ ਨਕਸ਼ਤਰ 'ਚ ਰਹੇਗਾ, ਮਰਗਾ ਨਕਸ਼ਤਰ 'ਚ ਕੀ ਪ੍ਰਭਾਵ ਪਵੇਗਾ ਇਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਚਲੋ ਰਾਹੂ ਕਾਲ ਦਾ ਟਾਈਮ ਸਾਢੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਗੁਰੂ ਚੰਦਰ ਦਾ ਯੋਗ ਅੱਜ ਵੀ ਦੂਸਰੇ ਸਥਾਨ ਵਿੱਚ, ਪੂਰਨਮਾਸ਼ੀ ਦਾ ਦਿਨ ਹੈ। ਧਾਰਮਿਕ ਸਥਾਨ ਤੇ ਚੌਲ ਤੇ ਹਲਦੀ ਦੇਣਾ ਤੁਹਾਡੇ ਲਈ ਸ਼ੁਭਤਾ ਦੇਗਾ। ਜ਼ਰੂਰੀ ਹੈ ਪਾਣੀ ਵਿੱਚ ਹਲਦੀ ਪਾ ਕੇ ਇਸ਼ਨਾਨ ਕਰੋ ਜਾਂ ਧਾਰਮਿਕ ਜਲ ਆਪਣੇ ਪਾਣੀ ਵਿੱਚ ਪਾ ਕੇ ਇਸ਼ਨਾਨ ਕਰ ਲਓ, ਬਹੁਤ ਅੱਛੀ ਹੈ। ਗੱਜ ਕੇਸਰੀ ਯੋਗ ਧਨ ਸਥਾਨ ਵਿੱਚ ਲੱਗਿਆ ਹੋਇਆ ਹੈ, ਮੱਥੇ ਤੇ ਕੇਸਰ ਲਗਾਓ, ਚੰਦਰਮਾ ਦੇ ਦਰਸ਼ਨ ਜ਼ਰੂਰ ਕਰੋ। ਦੇਖੋ ਦੁਪਹਿਰ ਤੱਕ ਵੈਸੇ ਤਾਂ ਦੇਖੋ ਪੂਰਨਮਾਸ਼ੀ ਦਾ ਪੱਖ ਖਤਮ ਹੋ ਜਾਣਾ, ਪਰ ਕਿਉਂਕਿ ਅੱਜ ਕੱਲ੍ਹ ਮੌਸਮ ਇੱਦਾਂ ਦਾ, ਕਿਤੇ ਨਾ ਕਿਤੇ ਦਿਨ 'ਚ ਵੀ ਚੰਦਰਮਾ ਦੇਖੀ ਜਾਂਦਾ ਹੈ, ਸੱਚਾਈ ਹੈ, ਦੇਖਿਆ ਮੈਂ, ਤੇ ਬਾਕੀ ਤੁਸੀਂ ਜੇ ਤੁਹਾਨੂੰ ਦਿਖ ਜੇ ਤਾਂ ਜ਼ਰੂਰ ਦਰਸ਼ਨ ਕਰਨੇ ਆ, ਠੀਕ ਹੈ। ਤਾਂ ਰਾਤ ਨੂੰ ਵੀ ਕਰ ਸਕਦੇ ਆ, ਚੰਦਰਮਾ ਪੂਰਾ ਹੀ, ਬੇਸ਼ੱਕ ਪੂਰਨਮਾਸ਼ੀ ਦਾ ਪੱਖ ਨਹੀਂ ਹੈ ਤਾਂ ਚੰਦਰਮਾ ਕਿਹੜਾ ਕੋਈ ਖਰਾਬ ਹੋ ਗਿਆ, ਐਨਰਜੀ ਲੈਣੀ, ਨਮਸਕਾਰ ਕਰਨਾ ਤੇ ਬਣਦਾ ਹੀ ਹੈ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ, ਪਰ ਜੋ ਦਾਨ ਪੁੰਨ ਕਰਨਾ ਉਹ ਤਕਰੀਬਨ ਢਾਈ ਤਿੰਨ ਵਜੇ ਤੋਂ ਪਹਿਲਾਂ ਕਰ ਹੀ ਲੈਣਾ, ਯਾਨੀ ਚਾਰ ਦੋ ਵੱਜ ਕੇ ਬੱਤੀ ਮਿੰਟ ਤੋਂ ਪਹਿਲਾਂ ਇਸ਼ਨਾਨ ਵਗੈਰਾ ਜਾਂ ਕਿਸੇ ਧਾਰਮਿਕ ਸਥਾਨ ਤੇ ਕੁਛ ਚੜਾਉਣਾ ਹੋਵੇ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਲਈ ਪੀਲੇ ਫੁੱਲ ਆਪਣੇ ਇਸ਼ਟ ਨੂੰ ਜ਼ਰੂਰ ਚੜਾਉਣੇ ਆ ਤੁਸੀਂ। ਧਾਰਮਿਕ ਸਥਾਨ ਤੇ ਇੱਕ ਨਾਰੀਅਲ ਚੜਾਉਣ ਤੇ ਵੀ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਦਾ ਪੂਰਨਮਾਸ਼ੀ ਵਾਲੇ ਦਿਨ ਤੇ ਪੂਰਨ ਪੱਖ ਮਿਲ ਜਾਏਗਾ। ਪੀਲਾ ਰੰਗ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਕੋਲ ਰੱਖੋ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਨੇ ਅੱਜ ਗੁਰੂ ਚੰਦਰ ਦਾ ਯੋਗ ਬਾਰ੍ਹਵੇਂ ਸਥਾਨ 'ਚ, ਪੀਲਾ ਬਦਾਨਾ ਲੈ ਕੇ ਬੱਚਿਆਂ ਨੂੰ ਵੰਡ ਦਿਓ, ਵਧੀਆ ਰਹੇਗਾ। ਜਾਂ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ। ਸੂਰਜ ਬੁੱਧ ਦੀ ਯੁਤੀ ਅੱਛੀ ਹੈ, ਜੇ ਕਿਤੇ ਬਾਂਦਰ ਮਿਲ ਜਾਣ ਤਾਂ ਉਹਨਾਂ ਨੂੰ ਖਾਣ ਨੂੰ ਪਾਉਣਾ ਵੀ ਗ੍ਰਹਿਾਂ ਨੂੰ ਸ਼ੁਭਤਾ ਹੀ ਦੇਵੇਗਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਗੁਰੂ ਚੰਦਰ ਤੁਹਾਡੇ ਲਗਨ ਦਾ ਮਾਲਕ ਬਹੁਤ ਹੀ ਅੱਛਾ, ਮੰਗਲ ਦਾ ਨਕਸ਼ਤਰ ਬਹੁਤ ਹੀ ਵਧੀਆ ਜੀ। ਹਨੂਮਾਨ ਜੀ ਦੇ ਲੱਡੂ ਚੜਾਉਣੇ ਵੈਸੇ ਹੀ ਸ਼ੁਭਤਾ ਦੇਣਗੇ ਤੇ ਭਰਾ ਨਾਲ ਮਿਲ ਕੇ ਕੋਈ ਕੰਮ ਕਰਨ ਦੀ ਯੋਜਨਾ ਬਣਾ ਰਹੇ ਹੋ ਤੁਸੀਂ ਤਾਂ ਬਹੁਤ ਹੀ ਅੱਛਾ ਅੱਜ ਦਾ ਦਿਨ। ਤੇ ਮਾਂ ਦੇ ਪੈਰੀਂ ਹੱਥ ਲਗਾ ਕੇ ਘਰ ਤੋਂ ਜਾਓ, ਦੁੱਧ ਮੱਥੇ ਤੇ ਲਾਓ, ਬਹੁਤ ਅੱਛਾ ਦਿਨ ਜਾਏਗਾ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਬਹੁਤ ਅੱਛੇ ਸਿਤਾਰੇ ਗ੍ਰਹਿਾਂ ਦੇ ਮੁਤਾਬਕ ਸੂਰਜ ਬੁੱਧ ਦੀ ਦ੍ਰਿਸ਼ਟੀ ਗੁਰੂ ਚੰਦਰ ਤੇ ਪੈ ਰਹੀ ਹੈ। ਪਿਤਾ ਤੇ ਬਜ਼ੁਰਗਾਂ ਦੀ ਸਿਹਤ ਥੋੜੀ ਭਾਵੇਂ ਖਰਾਬ ਹੋ ਰਹੀ ਹੈ, ਪਰ ਮਾਨਸਿਕ ਤੌਰ ਤੇ ਪਰੇਸ਼ਾਨੀਆਂ ਘਟਦੀਆਂ ਹੋਈਆਂ ਨਜ਼ਰ ਤੁਹਾਨੂੰ ਆਉਣ। ਇਸ ਦੇ ਲਈ ਸੂਰਜ ਦੇ ਦਰਸ਼ਨ ਵੀ ਕਰਨੇ ਆ ਤੇ ਚੰਦਰ ਦੇ ਦਰਸ਼ਨ ਵੀ ਕਰਨੇ ਆ। ਥੋੜੀ ਦੇਰ ਪਾਣੀ ਚੰਦਰਮਾ ਦੀ ਰੋਸ਼ਨੀ 'ਚ ਰੱਖ ਕੇ ਜ਼ਰੂਰ ਪੀਓ, ਉਹਦੇ ਵਿੱਚ ਹਲਦੀ ਪਾ ਲਓਗੇ ਤਾਂ ਹੋਰ ਵੀ ਬੈਸਟ ਰਿਜ਼ਲਟ ਗੁਰੂ ਚੰਦਰ ਦੇ ਯੋਗ ਦੇ ਤੁਹਾਨੂੰ ਮਿਲ ਜਾਣਗੇ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਮੰਗਲ ਦਾ ਨਕਸ਼ਤਰ ਅੱਜ ਮਿੱਤਰ ਨਾ ਹੋਣ ਕਰਕੇ ਥੋੜੀਆਂ ਜਿਹੀਆਂ ਗੱਲਾਂ ਦਿਮਾਗ ਨੂੰ ਪਰੇਸ਼ਾਨ ਕਰਨਗੀਆਂ, ਮਨ ਬੇਚੈਨ ਕਰਨਗੀਆਂ ਤੇ ਨਾਲ ਉਲਝੇਵੇਂ ਥੋੜੇ ਜਿਹੇ ਵੱਧ ਸਕਦੇ ਨੇ। ਕੇਤੂ ਲਗਨ ਵਿੱਚ ਹੈ ਤੇ ਜੋ ਐਨਰਜੀ ਹੈ ਉਹ ਤੁਹਾਡੀ ਬਿਲਕੁਲ ਸਹੀ ਰਹੇਗੀ। ਗੁਰੂ ਚੰਦਰ ਨੌਵੇਂ ਸਥਾਨ ਵਿੱਚ ਧਾਰਮਿਕ ਕੀਰਤਨ ਸੁਣਨ, ਰਿਸ਼ਤੇਦਾਰਾਂ ਦੇ ਆਉਣ ਕਰਕੇ ਮਾਹੌਲ ਘਰ ਦਾ ਥੋੜਾ ਜਿਹਾ ਚੇਂਜ ਹੋਏਗਾ, ਦਿਨ ਵਧੀਆ। ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਮੰਗਲ ਦਾ ਨਕਸ਼ਤਰ ਧਨ, ਬਿਜ਼ਨਸ, ਕੰਮ ਕਾਰ ਲਈ ਚੰਗਾ ਹੈ, ਪਰ ਗੁਰੂ ਚੰਦਰ ਦਾ ਯੋਗ ਅੱਠਵੇਂ ਸਥਾਨ ਵਿੱਚ ਹੈ ਤੇ ਮੰਗਲ ਦਾ ਨਕਸ਼ਤਰ ਭਾਵੇਂ ਮਿੱਤਰ ਹੀ ਹੈ, ਫਿਰ ਵੀ ਕੋਸ਼ਿਸ਼ ਕਰਨੀ ਹੈ ਕਿ ਕਿਸੇ ਨਾਲ ਬਹਿਸਬਾਜ਼ੀ ਨਹੀਂ ਕਰਨੀ। ਦੂਸਰਾ, ਸ਼ੁੱਕਰ ਨੂੰ ਸ਼ੁਭ ਕਰਨ ਲਈ ਕੰਨਾਂ ਵਿੱਚ ਇਤਰ ਲਗਾ ਦੇਣਾ ਤੇ ਤੀਸਰਾ ਸਭ ਤੋਂ ਜ਼ਰੂਰੀ ਕੰਮ, ਦੁੱਧ ਇੱਕ ਆਟੇ ਦਾ ਪੇੜੇ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਜਾਂ ਚਨੇ ਦੀ ਦਾਲ ਪਾ ਕੇ ਗਾਂ ਨੂੰ ਖਿਲਾ ਦਿਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਮੰਗਲ ਦਾ ਨਕਸ਼ਤਰ ਮਿੱਤਰ, ਦਿਨ ਬਹੁਤ ਅੱਛਾ ਜਾਏਗਾ। ਬਾਹਰ ਕਿਤੇ ਘੁੰਮਣ ਫਿਰਨ ਜਾ ਸਕਦੇ ਹੋ, ਸ਼ਾਪਿੰਗ ਕਰਨ ਜਾ ਸਕਦੇ ਹੋ। ਤਾਂ ਸਿਤਾਰੇ ਤੁਹਾਡੇ ਅੱਛੇ ਆ, ਕੋਈ ਨੁਕਸਾਨ ਵਾਲੀ ਗੱਲਬਾਤ ਹੈ ਨਹੀਂ। ਕੌਨਫੀਡੈਂਸ ਵਧਿਆ, ਧਨ ਵਧਿਆ, ਪੈਸਾ ਵਧਿਆ, ਪੈਸਾ ਆਇਆ ਔਰ ਦਿਨ ਵਧੀਆ ਹੋ ਗਿਆ, ਪਰੇਸ਼ਾਨੀ ਕੋਈ ਨਹੀਂ ਹੈ। ਬਸ ਮੱਥੇ ਤੇ ਕੀ ਲਗਾਉਣਾ ਤੁਸੀਂ? ਚੰਦਨ, ਪੀਲਾ ਚੰਦਨ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਕਰਜ਼ਾ ਉਤਰਨ ਦੇ ਰਸਤੇ ਮਿਲਣਗੇ। ਕਿਸੇ ਪੁਰਾਣੇ ਰੋਗ ਬਿਮਾਰੀ ਨੂੰ ਲੈ ਕੇ ਖਾਸ ਤੌਰ ਤੇ ਲੀਵਰ ਦੀ ਪ੍ਰੋਬਲਮ ਤੰਗ ਕਰੇਗੀ ਤੁਹਾਨੂੰ, ਬੇਹਜਮੀ ਦੇ ਰਹੇਗੀ। ਨਕਸ਼ਤਰ ਸੂਰਜ ਦਾ ਮਿੱਤਰ ਹੈ, ਵਿਦੇਸ਼ ਜਾਣ ਵਾਲਿਆਂ ਲਈ ਵਧੀਆ ਹੈ। ਕੋਸ਼ਿਸ਼ ਕਰੋ ਸੂਰਜ ਦੇ ਦਰਸ਼ਨ ਜ਼ਰੂਰ ਕਰੋ ਤੇ ਸੈਰ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਬੁੱਧ ਤੁਹਾਡੀ ਰਾਸ਼ੀ ਤੋਂ ਬਾਰ੍ਹਵੇਂ ਚੱਲ ਰਿਹਾ, ਜੋ ਥੋੜੀ ਬਹੁਤੀ ਅੱਖਾਂ ਦੀ ਤੇ ਸਿਰ ਦੀ ਪ੍ਰੋਬਲਮ ਦੇ ਰਿਹਾ ਹੈ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਦਿਨ ਅੱਛਾ, ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ, ਪਰ ਫਿਰ ਵੀ ਤੁਸੀਂ ਧਿਆਨ ਰੱਖਣਾ ਹੈ ਕਿ ਮੰਗਲ ਦਾ ਨਕਸ਼ਤਰ ਤੁਹਾਡੇ ਲਈ ਸ਼ੁਭ ਫਲ ਦੇਵੇ। ਤਾਂ ਪਤਾਸੇ ਲੈ ਕੇ ਤੁਸੀਂ ਵੀ ਧਾਰਮਿਕ ਸਥਾਨ ਤੇ ਅੱਜ ਰੱਖ ਸਕਦੇ ਹੋ ਜਾਂ ਬੱਚਿਆਂ ਨੂੰ ਫਲ ਦੇ ਸਕਦੇ ਹੋ, ਠੀਕ ਹੈ। ਤਾਂ ਸੋਚ ਸਥਾਨ ਵਿੱਚ ਬੈਠੇ ਹੋਏ ਗ੍ਰਹਿ ਤੁਹਾਡੀ ਸੋਚ ਨੂੰ, ਤੁਹਾਡੇ ਕੰਮਕਾਰ ਨੂੰ, ਤੁਹਾਡੇ ਬਿਜ਼ਨਸ ਨੂੰ ਅੱਛਾ ਕਰਨ, ਇਸ ਦੇ ਲਈ ਤੁਸੀਂ ਕੀ ਕਰਨਾ ਹੈ, ਤਕਰੀਬਨ ਗੁਰੂ ਚੰਦਰ ਦੇ ਲਈ ਚਾਂਦੀ ਦੇ ਗਲਾਸ 'ਚ ਪਾਣੀ ਪੀਣਾ ਅੱਜ। ਜੇ ਨਹੀਂ ਪੀ ਸਕਦੇ ਤਾਂ ਕੱਚ ਦਾ ਗਲਾਸ ਯੂਜ਼ ਬਿਲਕੁਲ ਵੀ ਨਹੀਂ ਕਰਨਾ, ਠੀਕ ਹੈ। ਤੇ ਅਗਲੀ ਰਾਸ਼ੀ ਐਕੁਰੀਅਸ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਚੌਥੇ ਸਥਾਨ ਤੇ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ, ਮਨ ਅੱਛਾ ਰਹੇਗਾ, ਘਰ 'ਚ ਵਧੀਆ ਸ਼ੁਭ ਫੰਕਸ਼ਨ ਹੋਣਗੇ। ਮੰਗਲ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਸਰਕਾਰੀ ਗੈਰ ਸਰਕਾਰੀ ਕੰਮਾਂ ਨੂੰ ਆਪਣੇ ਹੱਥ ਵਿੱਚ ਲੈਣ ਤੋਂ ਪਹਿਲਾਂ ਸੋਚ ਸਮਝ ਕੇ ਹੀ ਕੰਮ ਕਰੋ। ਐਤਵਾਰ ਦਾ ਦਿਨ ਹੈ, ਸੰਡੇ ਨੂੰ ਫਨ ਡੇ ਬਣਾਓ ਤੇ ਅਗਲੇ ਹਫਤੇ ਵਿੱਚ ਇਹ ਨਹੀਂ ਕਿ ਆਹ ਹੋ ਜਾਣਾ, ਆਹ ਹੋ ਜਾਣਾ, ਬਿਨਾਂ ਪਲੈਨਿੰਗਾਂ ਤੋਂ। ਪਲੈਨਿੰਗਾਂ ਨਹੀਂ ਕਰਨੀਆਂ, ਬਸ ਇਹ ਸੋਚੋ ਕਿ ਜੋ ਹੋਊ ਦੇਖੀ ਜਾਓ, ਕਿਉਂਕਿ ਮੰਗਲ ਦਾ ਅੱਜ ਨਕਸ਼ਤਰ ਹੈ, ਗੁੱਸੇ ਨੇ ਘਰ ਦਾ ਮਾਹੌਲ ਖਰਾਬ ਕਰ ਦੇਣਾ। ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਥੋੜਾ ਕਈ ਵਾਰੀ ਹੁੰਦਾ ਨਾ ਕਿ ਸੰਡੇ ਨੂੰ ਅਸੀਂ ਇਹ ਕਰਨਾ ਹੈਗਾ, ਉਹ ਕਰਨਾ, ਤਾਂ ਥੋੜੀ ਜੇ ਕਿਸੇ ਅਫਸਰ ਨਾਲ ਕੋਈ ਮੀਟਿੰਗ ਕਰਨੀ ਹੈ ਤਾਂ ਥੋੜਾ ਜਿਹਾ ਅਗਲੇ ਹਫਤੇ, ਸੋ ਅਗਲੇ ਹਫਤੇ ਕਿਉਂ, ਅੱਜ ਹੀ ਗੱਲਬਾਤ ਜੇ ਕਿਸੇ ਨਾਲ ਫੋਨ ਤੇ ਕਰਨੀ ਹੈ ਤਾਂ ਬਹੁਤ ਸਹਿਜਤਾ ਨਾਲ ਕਰਨੀ ਹੈ। ਓਕੇ, ਠੀਕ। ਅਗਲੀ ਰਾਸ਼ੀ ਪਾਈਸਿਸ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ, ਮੰਗਲ ਦਾ ਨਕਸ਼ਤਰ ਮਿੱਤਰ ਹੈ, ਧਨ ਬਿਜ਼ਨਸ ਅੱਛਾ ਰਹੇਗਾ। ਨੌਵੇਂ ਸੂਰਜ ਬੁੱਧ ਦੀ ਯੁਤੀ, ਕਿਸੇ ਤਰ੍ਹਾਂ ਦਾ ਟੈਸਟ ਦੇਣਾ ਤਾਂ ਬਿਲਕੁਲ ਅੱਛਾ ਹੋ ਜਾਏਗਾ। ਕੰਮਕਾਰ ਦੀ ਸਥਿਤੀ ਵੀ ਵਧੀਆ ਰਹੇਗੀ। ਇੱਕ ਨਾਰੀਅਲ ਲਓ ਤੇ ਅੱਜ ਤੁਸੀਂ ਮੰਦਰ ਵੀ ਰੱਖ ਸਕਦੇ ਹੋ। ਖੀਰ ਦੇਣੀ ਬੱਚਿਆਂ ਨੂੰ, ਖੀਰ ਬਣਾ ਕੇ ਚੌਲ, ਚੀਨੀ ਤੇ ਦੁੱਧ, ਖੀਰ ਬੱਚਿਆਂ ਨੂੰ ਖਿਲਾਉਣੀ ਤੇ ਜਾਂ ਧਾਰਮਿਕ ਸਥਾਨ ਤੇ ਖੀਰ ਦਾ ਸਮਾਨ ਦੇਣਾ। ਅੱਜ ਦੇ ਦਿਨ ਦੀ ਐਨਰਜੀ ਗੁਰੂ ਚੰਦਰ ਦੇ ਗੱਜ ਕੇਸਰੀ ਯੋਗ ਨੂੰ ਸ਼ੁਭ ਕਰੇਗਾ। ਮੱਥੇ ਤੇ ਹਲਦੀ ਜ਼ਰੂਰ ਲਾ ਲਓ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਦੇ ਮੁਤਾਬਕ ਕਿੱਦਾਂ ਚੱਲਣਾ ਹੈ। ਮਤਲਬ ਉਹੀ ਗੱਲ ਹੋ ਜਾਂਦੀ ਹੈ ਕਿ ਕਦਮਾਂ ਦੀ ਤੇ ਕਦਮ ਉਹੀ ਅੱਗੇ ਵਧਦੇ ਆ ਜੋ ਅਸੀਂ ਆਪਣੀ ਮਰਜ਼ੀ ਨਾਲ, ਆਪਣੀ ਖੁਸ਼ੀ ਨਾਲ ਬਣਾਉਂਦੇ ਆ। ਨਹੀਂ ਤਾਂ ਅਗਲਾ ਕਦਮ ਚੱਕਣਾ ਹੈ ਕਿ ਰੱਖਿਆ ਜਾਣਾ ਹੈ ਕਿ ਨਹੀਂ ਰੱਖਿਆ ਜਾਣਾ, ਇਹ ਤੇ ਕੁਦਰਤ ਹੀ ਜਾਣਦੀ ਹੈ। ਬਾਹਲੀ ਚਿੰਤਾ, ਬਾਹਲੀ ਪਰੇਸ਼ਾਨੀ ਇਨਸਾਨ ਨੂੰ ਜ਼ਿਆਦਾ ਡੀਪ ਬਣਾ ਕੇ ਸਗਾਚੀ ਕੀ ਕਹਿੰਦੇ ਆ, ਐਨਰਜੀ ਹੀ ਖਰਾਬ ਕਰਦੀ। ਤਾਂ ਐਨਰਜੀ ਸ਼ੁਭ ਰਵੇ, ਘਰ ਦਾ ਮਾਹੌਲ ਠੀਕ ਰਵੇ, ਤਾਂ ਉਹਦੇ ਲਈ ਅੱਜ ਪੂਰਨਮਾਸ਼ੀ ਦੇ ਦਿਨ ਤੁਸੀਂ ਕੀ ਕਰਨਾ ਹੈ, ਥੋੜੀ ਖੀਰ ਬਣਾ ਕੇ ਚੰਦਰਮਾ ਦੀ ਰੋਸ਼ਨੀ 'ਚ ਰੱਖ ਦੇਣੀ ਹੈ, ਪੀਲੇ ਫੁੱਲ ਆਪਣੇ ਇਸ਼ਟ ਨੂੰ ਚੜਾ ਦੇਣੇ ਨੇ ਤੇ ਘਰ 'ਚ ਪੀਲੇ ਫੁੱਲ ਲਗਾਓ। ਪੂਰਨਮਾਸ਼ੀ ਵਾਲੇ ਦਿਨ ਕੋਈ ਪੇੜ ਲਗਾਉਣਾ, ਪੀਲੇ ਫੁੱਲ ਘਰ 'ਚ ਲਗਾਉਣਾ ਬਹੁਤ ਅੱਛੇ। ਆਰਟੀਫਿਸ਼ਲ ਫੁੱਲ ਘਰ 'ਚ ਨਹੀਂ ਰੱਖਣੇ ਚਾਹੀਦੇ ਤੇ ਰੱਖਣੇ ਵੀ ਨਹੀਂ ਚਾਹੀਦੇ, ਆਰਟੀਫਿਸ਼ਲ ਜ਼ਿੰਦਗੀ ਹੋ ਜਾਂਦੀ ਹੈ। ਬੇਸ਼ੱਕ ਬਹੁਤ ਸਾਰੀਆਂ ਚੀਜ਼ਾਂ ਅੱਖਾਂ ਨੂੰ ਦੇਖਣ ਤੇ ਖੂਬਸੂਰਤ ਲੱਗਦੀਆਂ ਨੇ, ਪਰ ਜਦੋਂ ਤੁਹਾਡੇ ਘਰ ਬੁੱਧ ਅੱਠ ਵਾਲਾ ਬੱਚਾ ਪੈਦਾ ਹੋ ਜਾਏਗਾ ਤਾਂ ਇਹ ਆਰਟੀਫਿਸ਼ਲ ਚੀਜ਼ਾਂ ਨੁਕਸਾਨ ਦਿਮਾਗੀ ਦਵਾਈ ਚਲਾ ਦੇਣਗੀਆਂ। ਠੀਕ ਹੈ ਜੀ, ਸਮਾਂ ਇਜਾਜ਼ਤ ਦਾ। ਆਪ ਸਭ ਦਾ ਇਹ ਆਉਣ ਵਾਲਾ ਦਿਨ, ਅੱਜ ਦਾ ਦਿਨ ਬਹੁਤ ਹੀ ਸ਼ੁਭ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।